ਯੂਕੇ ਨੇ ਭਾਰਤੀਆਂ ਲਈ ਇੱਕ ਖੁਸ਼ਖਬਰੀ ਦਾ ਐਲਾਨ ਕੀਤਾ ਹੈ। ਭਾਰਤੀ ਫੈਮਿਲੀ ਵੀਜ਼ਾ ਲਈ ਘੱਟ ਤੋਂ ਘੱਟ ਆਮਦਨ ਨਿਯਮ ਹਟਾਇਆ ਗਿਆ ਹੈ। ਬ੍ਰਿਟੇਨ ਵਿੱਚ ਰਹਿਣ ਦੇ ਚਾਹਵਾਨ ਭਾਰਤੀਆਂ ਲਈ ਇੱਕ ਚੰਗੀ ਖਬਰ ਹੈ। ਸਰਕਾਰ ਦੇ ਨਵੇਂ ਐਲਾਨ ਮੁਤਾਬਕ ਬ੍ਰਿਟਿਸ਼ ਨਾਗਰਿਕਾਂ ਅਤੇ ਸਥਾਈ ਨਿਵਾਸੀਆਂ ਨੂੰ ਹੁਣ ਆਪਣੇ ਪਰਿਵਾਰਕ ਮੈਂਬਰਾਂ ਨੂੰ ਬ੍ਰਿਟੇਨ ਲਿਆਉਣ ਲਈ ਘੱਟ ਤੋਂ ਘੱਟ ਇਕਤਾਲੀ ਪੁਆਇੰਟ ਪੰਜ ਲੱਖ ਰੁਪਏ ਸਾਲਾਨਾ ਕਮਾਉਣ ਦੀ ਲੋੜ ਨਹੀਂ ਹੋਵੇਗੀ। ਨਵੀਂ ਲੇਬਰ ਪਾਰਟੀ ਦੀ ਸਰਕਾਰ ਦੁਆਰਾ ਘੱਟ ਤੋਂ ਘੱਟ ਆਮਦਨ ਸੀਮਾ ਵਿੱਚ ਯੋਜਨਾਬੱਧ ਵਾਧੇ ਨੂੰ ਮੁਲਤਵੀ ਕਰ ਦਿੱਤਾ ਗਿਆ ਹੈ। ਇਹ ਕਦਮ, ਜੋ ਬਹੁਤ ਸਾਰੇ ਭਾਰਤੀ ਪਰਿਵਾਰਾਂ ਨੂੰ ਪ੍ਰਭਾਵਿਤ ਕਰਦਾ, ਨੂੰ ਸ਼ੁਰੂ ਵਿੱਚ ਹੀ ਸਾਬਕਾ ਪ੍ਰਧਾਨ ਮੰਤਰੀ ਰਿਸ਼ੀ ਸੁਨਕ ਦੁਆਰਾ ਰਿਕਾਰਡ ਇਮੀਗ੍ਰੇਸ਼ਨ ਅੰਕੜਿਆਂ ਨੂੰ ਘਟਾਉਣ ਲਈ ਪੇਸ਼ ਕੀਤਾ ਗਿਆ ਸੀ। ਯੂਕੇ ਦੇ ਗ੍ਰਹਿ ਸਕੱਤਰ ਯਵੀਟ ਕੂਪਰ ਨੇ ਹਾਊਸ ਆਫ ਕਾਮਨਸ ਵਿੱਚ ਘੋਸ਼ਣਾ ਕੀਤੀ ਹੈ ਕਿ ਜਦੋਂ ਤੱਕ ਮਾਈਗ੍ਰੇਸ਼ਨ ਸਲਾਹਕਾਰ ਕਮੇਟੀ ਐਮ ਏ ਸੀ ਪਰਿਵਾਰਾਂ ਤੇ ਉਹਨਾਂ ਵਾਧੇ ਦਾ ਪ੍ਰਭਾਵ ਦੀ ਸਮੀਖਿਆ ਪੂਰੀ ਨਹੀਂ ਕਰ ਲੈਂਦੀ, ਉਦੋਂ ਤੱਕ ਮੌਜੂਦਾ ਜਿਹੜੇ ਪਾਉਂਡ ਹੈਗੇ ਆ ਲਗਭਗ ਜਿਹੜੇ ਦੱਸੇ ਜਾਂਦੇ ਆ, ਉਹਦੀ ਸਾਲਾਨਾ ਆਮਦਨ ਵਿੱਚ ਕੋਈ ਵੀ ਹੋਰ ਵਾਧਾ ਨਹੀਂ ਕੀਤਾ ਜਾਵੇਗਾ। ਕੂਪਰ ਨੇ ਇੱਕ ਲਿਖਤੀ ਬਿਆਨ ਵਿੱਚ ਕਿਹਾ ਕਿ ਘੱਟ ਤੋਂ ਘੱਟ ਆਮਦਨੀ ਲੋੜਾਂ ਪਰ ਸਮੇਤ ਪਰਿਵਾਰ ਇਮੀਗ੍ਰੇਸ਼ਨ ਨਿਯਮਾਂ ਨੂੰ ਪਰਿਵਾਰਕ ਜੀਵਨ ਦੇ ਸੰਬੰਧ ਵਿੱਚ ਯੂਕੇ ਦੀ ਆਰਥਿਕ ਭਲਾਈ ਨੂੰ ਯਕੀਨੀ ਬਣਾਉਣ ਲਈ ਸੰਤੁਲਿਤ ਬਣਾਉਣ ਦੀ ਜ਼ਰੂਰਤ ਹੈ ਤੇ ਸਾਨੂੰ ਇਸ ਦੀ ਲੋੜ ਵੀ ਹੈਗੀ ਹੈ। ਕੂਪਰ ਮੁਤਾਬਕ ਐਮ ਏ ਸੀ ਨੂੰ ਅੰਤਰਰਾਸ਼ਟਰੀ ਭਾਰਤੀ ਭਰਤੀ ਤੇ ਮੁੱਖ ਖੇਤਰ ਦੀ ਨਿਰਪੱਖਤਾ ਦੀ ਸਮੀਖਿਆ ਕਰਨ ਦਾ ਕੰਮ ਵੀ ਸੌਂਪਿਆ ਗਿਆ ਹੈ, ਖਾਸ ਕਰਕੇ I T ਅਤੇ ਇੰਜੀਨੀਅਰਿੰਗ ਵਿੱਚ, ਜੋ ਕਿ ਭਾਰਤ ਵਰਗੇ ਦੇਸ਼ਾਂ ਦੀਆਂ ਪ੍ਰਤਿਭਾਵਾਂ ਤੇ ਨਿਰਭਰ ਹਨ। ਅਤੇ ਕੂਪਰ ਨੇ ਕਿਹਾ ਕਿ ਪਹਿਲੇ ਕਦਮ ਦੇ ਤੌਰ ਤੇ ਮੈਂ ਅੰਤਰਰਾਸ਼ਟਰੀ ਭਾਰਤੀ, ਖਾਸ ਕਰਕੇ I T ਅਤੇ ਇੰਜੀਨੀਅਰਿੰਗ ਦੇ ਮੁੱਖ ਖੇਤਰਾਂ ਦੀ ਨਿਰਭਰਤਾ ਦੀ ਸਮੀਖਿਆ ਕਰਨ ਲਈ ਐਮ ਏ ਸੀ ਦੀ ਨਿਯੁਕਤੀ ਕਰ ਰਿਹਾ ਹਾਂ। ਭਾਰਤੀ ਪਰਿਵਾਰਾਂ ਤੇ ਇਸ ਦਾ ਬਹੁਤ ਵਧੀਆ ਪ੍ਰਭਾਵ ਦੇਖਣ ਨੂੰ।